Ready, start. 80ਵਿਆਂ ਵਿੱਚ ਧਰਮ ਯੁੱਧ ਮੋਰਚਾ ਬਹੁਤ ਭਖਿਆ ਹੋਇਆ ਸੀ। ਅਕਾਲੀ ਦਲ ਨੇ ਸੰਤ ਹਰਚੰਦ ਸਿੰਘ ਲੰਗੋਵਾਲ ਦੀ ਅਗਵਾਈ ਹੇਠ ਕੇਂਦਰ ਸਰਕਾਰ ਖ਼ਿਲਾਫ਼ ਪੰਜਾਬ ਦੀਆਂ ਹੱਕੀ ਮੰਗੀਂ ਸੰਬੰਧੀ ਜ਼ਬਰਦਸਤ ਜੇਲ੍ਹ ਭਰੋ ਮੋਰਚਾ ਸ਼ੁਰੂ ਕੀਤਾ ਹੋਇਆ ਸੀ। ਰੋਜ਼ਾਨਾ ਨਿਸ਼ਚਿਤ ਗਿਣਤੀ ਵਿੱਚ ਵਰਕਰ ਅਕਾਲ ਤਖ਼ਤ ਸਾਹਿਬ ਤੋਂ ਇਕੱਠੇ ਹੋ ਕੇ ਜਥੇਦਾਰਾਂ ਦੀ ਅਗਵਾਈ ਹੇਠ ਗ੍ਰਿਫ਼ਤਾਰੀ ਦਿੰਦੇ ਸੀ। ਹੌਲੀ-ਹੌਲੀ ਪੰਜਾਬ ਦੀਆਂ ਤਕਰੀਬਨ ਸਾਰੀਆਂ ਜੇਲ੍ਹਾਂ ਭਰਦੀਆਂ ਜਾ ਰਹੀਆਂ ਸਨ। ਪੁਲਿਸ ਤੇ ਜੇਲ੍ਹ ਵਿਭਾਗ ਦੀ ਪਰੇਸ਼ਾਨੀ ਵਧਦੀ ਜਾ ਰਹੀ ਸੀ। ਪੰਜਾਬ ਦੇ ਤਕਰੀਬਨ ਹਰ ਪਿੰਡ ਵਿੱਚੋਂ ਧੜਾਧੜ ਲੋਕ ਗ੍ਰਿਫ਼ਤਾਰੀਆਂ ਦੇਣ ਲਈ ਅੰਮ੍ਰਿਤਸਰ ਰੋਜ਼ਾਨਾ ਜਾਂਦੇ ਸੀ। ਤਰਨਤਾਰਨ ਲਾਗਲੇ ਪਿੰਡ ਪੰਡੋਰੀ ਸਿੱਧਵਾਂ ਦਾ ਦਿਆਲਾ ਅਮਲੀ ਵੀ ਰੋਜ਼ ਮੋਰਚੇ ਬਾਰੇ ਸੁਣਦਾ ਰਹਿੰਦਾ ਸੀ। ਦਿਆਲਾ ਸੜਾ ਸ਼ਟਾਂਕ ਬੰਦਾ ਸੀ। ਮਾਂ-ਪਿਓ ਪਹਿਲਾਂ ਹੀ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਸਰਦੀਆਂ ਦੇ ਦਿਨ ਸਨ। ਦਿਆਲੇ ਦਾ ਆਟਾ ਵੀ ਖ਼ਤਮ ਹੋਣ ਵਾਲਾ ਸੀ, ਕਿਉਂਕਿ ਹੱਥੀਂ ਕੰਮ ਕਰਨਾ ਦਿਆਲੇ ਦੀ ਸ਼ਾਨ ਦੇ ਖ਼ਿਲਾਫ਼ ਸੀ। ਇਸ ਲਈ ਉਸ ਨੇ ਸੋਚਿਆ ਕਿ ਮੋਰਚੇ ਦੀ ਆੜ ਹੇਠ ਆਰਾਮ ਨਾਲ ਮਹੀਨਾ ਦੋ ਮਹੀਨੇ ਜੇਲ੍ਹ ਵਿੱਚ ਰਹਾਂਗੇ, ਮੁਫ਼ਤ ਵਿੱਚ ਰੋਟੀ-ਪਾਣੀ ਅਤੇ ਰਹਿਣ ਦਾ ਪ੍ਰਬੰਧ ਹੋ ਜਾਵੇਗਾ, ਨਾਲੇ ਸਰਦੀ ਕੱਟੀ ਜਾਵੇਗੀ। ਡੰਡੀ। ਅਗਲੇ ਜਥੇ ਵਿੱਚ ਸ਼ਾਮਿਲ ਹੋਣ ਲਈ ਉਹ ਵੀ ਪਿੰਡ ਦੇ ਜਥੇਦਾਰਾਂ ਨਾਲ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚ ਗਿਆ। ਦਰਬਾਰ ਸਾਹਿਬ ਸਮੂਹ ਦੇ ਬਾਹਰ ਪੁਲਿਸ ਵੱਲੋਂ ਗ੍ਰਿਫ਼ਤਾਰੀ ਦੇਣ ਜਥੇ ਦੀਆਂ ਲਿਸਟਾਂ ਬਣਾਈਆਂ ਜਾਂਦੀਆਂ ਸਨ, ਤਾਂ ਜੋ ਗ੍ਰਿਫ਼ਤਾਰੀ ਪਾਈ ਜਾ ਸਕੇ। ਜਥੇਦਾਰਾਂ ਵੱਲੋਂ ਸਖ਼ਤ ਹਦਾਇਤਾਂ ਸਨ ਕਿ ਪੁਲਿਸ ਵੱਲੋਂ ਪੁੱਛੇ ਜਾਣ 'ਤੇ ਪਿੰਡ ਦਾ ਨਾਂ ਅਨੰਦਪੁਰ ਸਾਹਿਬ ਤੇ ਪਿਤਾ ਦਾ ਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਹੀ ਦੱਸਣਾ ਹੈ। ਦਿਆਲਾ ਵੀ ਆਪਣੀ ਵਾਰੀ ਦੀ ਉਡੀਕ ਕਰਨ ਲੱਗਾ। ਡੰਡੀ। ਲਿਸਟਾਂ ਬਣਾਉਣ ਵਾਲਾ ਥਾਣੇਦਾਰ ਸਵੇਰ ਤੋਂ ਹੀ ਲਿਸਟਾਂ ਬਣਾ-ਬਣਾ ਕੇ ਖਿਝਿਆ-ਖਪਿਆ ਪਿਆ ਸੀ। ਜਦੋਂ ਦਿਆਲੇ ਦੀ ਵਾਰੀ ਆਈ ਤਾਂ ਉਸ ਦੀ ਮੁੰਨੀ ਭੇਡ ਵਰਗੀ ਸ਼ਕਲ ਵੇਖ ਕੇ ਤੇ ਨਾ ਨਹਾਉਣ ਕਰਕੇ ਉਸ ਕੋਲੋਂ ਆਉਂਦੀ ਬਦਬੋਅ ਤੋਂ ਥਾਣੇਦਾਰ ਹੋਰ ਖਿਝ ਗਿਆ। "ਨਾਂ ਦੱਸ ਓਏ ਆਪਣਾ ਵੱਡਿਆ ਜਥੇਦਾਰਾ।" ਥਾਣੇਦਾਰ ਖਿਝ ਕੇ ਬੋਲਿਆ। "ਜੀ, ਦਿਆਲ ਸਿੰਘ।" ਦਿਆਲਾ ਬੋਲਿਆ। "ਪਿੰਡ?" "ਜੀ, ਅਨੰਦਪੁਰ ਸਾਹਿਬ।" ਦਿਆਲਾ ਥੋੜ੍ਹਾ ਆਕੜ ਕੇ ਬੋਲਿਆ। "ਪਿਓ ਦਾ ਨਾਂ?" ਥਾਣੇਦਾਰ ਹੋਰ ਖਿਝ ਗਿਆ। ਦਿਆਲੇ ਦਾ ਜੋਸ਼ ਉਬਾਲੇ ਖਾਣ ਲੱਗਾ। "ਲਿਖੋ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ।" ਥਾਣੇਦਾਰ ਦਾ ਸਬਰ ਜਵਾਬ ਦੇ ਗਿਆ। ਵੱਟ ਕੇ ਚਪੇੜ ਦਿਆਲੇ ਦੇ ਬੂਥੇ 'ਤੇ ਮਾਰੀ। "ਸਾਲੀ ਭੈੜੀ ਸ਼ਕਲ, ਤੂੰ ਸਾਲਿਆ ਮਾੜੇ ਮੋਟੇ ਘਰ ਤੇ ਅਵਤਾਰ ਈ ਨਹੀਂ ਧਾਰਦਾ।" ਦਿਆਲੀ ਦੇ ਮੂੰਹ ਵਿੱਚ ਭਰਿਆ ਜ਼ਰਦਾ ਖਿੱਲਰ ਗਿਆ।